ਪੰਜਾਬ ਸਿਹਤ ਵਿਭਾਗ ਦੇ ਸੀਐਚਓ ਕਰਮਚਾਰੀਆਂ ਵੱਲੋਂ ਜ਼ਿਲ੍ਹਾ ਕਪੂਰਥਲਾ ਵਿੱਚ ਸਿਵਲ ਸਰਜਨ ਦਫ਼ਤਰ ਦੇ ਬਾਹਰ ਪੰਜਾਬ ਸਰਕਾਰ ਤੇ ਸਿਹਤ ਵਿਭਾਗ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਖਿਲਾਫ ਤਿੱਖਾ ਰੋਸ ਪ੍ਰਦਰਸ਼ਨ ਕੀਤਾ ਗਿਆ। ਦਰਅਸਲ ਪਿਛਲੇ ਦਿਨੀ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਨੇ ਮੀਡੀਆ ਵਿੱਚ ਬਿਆਨ ਦਿੱਤਾ ਸੀ ਕਿ ਪੰਜਾਬ ਸਿਹਤ ਵਿਭਾਗ ਡਿਜੀਟਲ ਇੰਡੀਆ ਮੁਹਿੰਮ ਦੇਤੇ ਹੈ। 30 ਸਾਲ ਤੋਂ ਵੱਧ ਉਮਰ ਵਾਲੇ ਲੋਕਾਂ ਦੇ 24 ਲੱਖ ਬੀਪੀ ਦੇ ਮਰੀਜ਼, 23 ਲੱਖ ਸ਼ੂਗਰ ਅਤੇ ਕੈਂਸਰ ਨਾਲ ਪੀੜਤ ਮਰੀਜ਼ਾਂ ਨੂੰ ਚਿਨਿਤ ਕਰ ਚੁੱਕਿਆ ਹੈ। ਸੋ ਇਸ ਕ੍ਰੈਡਿਟ ਸਿਹਤ ਮੰਤਰੀ ਬਲਬੀਰ ਸਿੰਘ ਨੇ ਆਮ ਆਦਮੀ ਕਲੀਨਿਕਾ ਦੇ ਸਿਰਪੰਧਤਾ ਇਸੇ ਗੱਲ ਨੂੰ ਲੈ ਕੇ ਸੀਐਚਓ ਸਿਹਤ ਵਿਭਾਗ ਦੇ ਅਧਿਕਾਰੀ ਕਰਮਚਾਰੀ ਨਵਦੀਪ ਕੌਰ ਨੇ ਪੰਜਾਬ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਖਿਲਾਫ ਮੋਰਚਾ ਖੋਲਦੇ ਹੋਏ ਕਿਹਾ ਕਿ ਸੀਐਚਓ ਕਰਮਚਾਰੀ ਪਰਦੇਸ਼ ਭਾਰ ਵਿੱਚ ਪਿਛਲੇ 5-6 ਸਾਲਾਂ ਤੋਂ ਵਕ ਸਮੇ ਤੋਂ ਜ਼ਮੀਨੀ ਪੱਦਰਤੇ ਪਿੰਡ-ਪਿੰਡ ਆਪਣੀ ਇਮਾਨਦਾਰੀ ਨਾਲ ਡਿਊਟੀ ਦੇ ਕੇ ਬੀਪੀ ਸ਼ੂਗਰ ਅਤੇ ਕੈਂਸਰ ਨਾਲ ਪੀੜਿਤ ਮਰੀਜ਼ਾਂ ਦੀ ਜਾਣਕਾਰੀ ਇਕੱਠੀ ਕਰਕੇ ਸਰਕਾਰ ਦੇ ਸਰਕਾਰੀ ਰਿਕਾਰਡ ਪੋਰਟਲ ਤੇ ਸ਼ਿਕਾਇਤ ਰਹੇ ਨੇ ਸੋਣਾ ਨੇ ਪੰਜਾਬ ਸਰਕਾਰ ਦੇ ਗੰਭੀਰ ਦੋਸ਼ ਲਗਾਉਂਦੇ ਹੋਏ ਕਿ ਹੈ ਕਿ ਕੇਂਦਰ ਸਰਕਾਰ ਦੀ ਆਯੁਸ਼ਮਾਨ ਭਾਰਤ ਯੋਜਨਾ ਦੇ ਤਹਿਤ ਕੇਂਦਰ ਸਰਕਾਰ ਵੱਲੋਂ ਆਏ ਕਰੋੜਾਂ ਰੁਪਏ ਦੇ ਫੰਡ ਨੂੰ ਪੰਜਾਬ ਸਰਕਾਰ ਨੇ ਆਮ ਆਦਮੀ ਕਲੀਨਿਕਾਂ ਦੇ ਨਾਂ ਤੇ ਖੁਰਦ-ਗੁਰਦ ਕਰਕੇ ਹਜ਼ਮ ਕਰ ਲਿਤਾ ਹੈ ਮੈਡਮ ਕੀ ਨਾਮ ਆ ਜੀ ਆਪਣਾ ਜੀ ਮੇਰਾ ਨਾਮ ਨਵਦੀਪ ਕੌਰ ਹੈਗਾ ਤੇ ਅਸੀਂ ਕਮਿਊਨਿਟੀ ਹੈਲਥ ਆਫਿਸਰ ਦੇ ਤੌਰ ਤੇ ਕੰਮ ਕਰਦੇ ਹਾਂ ਕੀ ਕਾਰਨ ਸੀ ਕਿ ਜਿਹੜਾ ਕਿ ਤੁਹਾਨੂੰ ਸਰਕਾਰ ਦੇ ਖਿਲਾਫ ਆ ਜਿਹੜਾ ਕਿ ਰੋਸ਼ ਪ੍ਰਦਰਸ਼ਨ ਕਰਨਾ ਪੈ ਰਿਹਾ ਵਾ ਤਾਂ ਕੀ ਸਾਰਾ ਮਾਮਲਾ ਕੀ ਆ ਜੀ ਅ ਭਾਜੀ ਸਾਡਾ ਸੀਐਚਓਜ਼ ਦਾ ਬੇਸਿਕਲੀ ਜਿਹੜਾ ਕੰਮ ਹੈਗਾ ਉਹ ਹੈਗਾ ਆ 30 ਸਾਲ ਤੋਂ ਉੱਪਰ ਦੇ ਲੋਕਾਂ ਦੀ ਸਕਰੀਨਿੰਗ ਕਰਨੀ ਬੀਪੀ ਸ਼ੂਗਰ ਜਿਹਨਾਂ ਨੂੰ ਗੈਰ ਸੰਚਾਰੀ ਬਿਮਾਰੀਆਂ ਕਹ ਦਿੰਦੇ ਆ ਅਤੇ ਕੈਂਸਰ ਦੇ ਜਿਹੜੇ ਮਰੀਜ਼ ਹੈਗੇ ਆ ਉਹਨਾਂ ਨੂੰ ਲੱਭਣਾ ਪਿੰਡਾਂ ਦੇ ਵਿੱਚੋਂ ਉਹਨਾਂ ਨੂੰ ਉਹਨਾਂ ਦੀ ਦਵਾਈ ਜੜੀ ਬੂਟੀ ਸ਼ੁਰੂ ਕਰਵਾਉਣਾ ਕਿ ਉਹ ਠੀਕ ਹੋਣ ਕੱਲ ਸਿਹਤ ਮੰਤਰੀ ਜੀ ਵੱਲੋਂ ਇੱਕ ਬਿਆਨ ਆਇਆ ਹੈਗਾ ਅਸੀਂ ਸਿਹਤ ਮੈਕਮੇ ਵਾਸਤੇ ਪਿਛਲੇ 5 ਤੋਂ 6 ਸਾਲਾਂ ਤੋਂ ਕੰਮ ਕਰਦੇ ਪਏ ਆਂ ਇਸ ਵੇਲੇ ਸਰਕਾਰ ਕੋਲ ਮਾਨ ਸਰਕਾਰ ਦੇ ਕੋਲ ਜਿੰਨਾ ਵੀ ਡੇਟਾ ਬੀਪੀ ਤੇ 슈ਗਰ ਦੇ ਮਰੀਜ਼ਾਂ ਦਾ ਬੋਲਦਾ ਪਿਆ ਹੈਗਾ ਉਹ ਜਿਹੜਾ ਡੇਟਾ ਹੈਗਾ ਉਹ ਸਾਡੇ ਦੁਆਰਾ ਕੀਤੇ ਗਏ ਕੰਮ ਦਾ ਡੇਟਾ ਬੋਲਦਾ ਪਿਆ ਕੱਲ ਸਿਹਤ ਮੰਤਰੀ ਜੀ ਨੇ ਬਿਆਨ ਜਾਰੀ ਕੀਤੇ ਨੇ ਕਿ ਇਹਨਾਂ ਨੇ ਇੱਕ ਨੈਸ਼ਨਲ ਪੱਧਰ ਦੀ ਡਰਾਈਵ ਚਲਾਈ ਹੈਗੀ ਆ ਜਿਹਦੇ ਵਿੱਚ ਇਹਨਾਂ ਨੇ 30 ਸਾਲ ਤੋਂ ਉੱਪਰ ਦੇ ਲੋਕਾਂ ਨੂੰ ਸਕ੍ਰੀਨ ਕਰਨ ਲਈ ਕਿਹਾ ਗਿਆ ਹੈਗਾ ਉਹ ਸਕਰੀਨਿੰਗ ਦੇ ਵਿੱਚ ਜਿਹੜੇ ਅਸੀਂ 5 ਤੋਂ 6 ਸਾਲ ਤੋਂ ਲੱਗੇ ਮੁਲਾਜ਼ਮ ਕੰਮ ਕਰਨ ਦੇ ਆ ਸਾਡਾ ਵਿੱਚ ਕੋਈ ਵੀ ਮੈਂਸ਼ਨਿੰਗ ਨਹੀਂ ਹੈਗਾ ਕਿ ਇਹਨਾਂ ਵੱਲੋਂ ਕੋਈ ਇਨਪੁਟ ਦਿੱਤੀ ਗਈ ਹੈ ਜਾਂ ਫਿਰ ਆਉਣ ਵਾਲੇ ਸਮੇਂ 'ਚ ਇਹਨਾਂ ਵੱਲੋਂ ਕੰਮ ਕੀਤਾ ਜਾਏਗਾ ਅਸੀਂ ਤੁਹਾਡੇ ਪਲੇਟਫਾਰਮ ਤੋਂ ਇਹ ਗੱਲ ਕਹਿਣਾ ਚਾਹੁੰਦੇ ਆ ਸੀਐਚਓਜ਼ ਨੂੰ ਕੋਈ ਐਪਰੀਸ਼ੀਏਸ਼ਨ ਨਹੀਂ ਚਾਹੀਦੀ ਡਾਕਟਰ ਬਲਬੀਰ ਜੀ ਸੀਐਚਓ ਨੂੰ ਸਾਡੇ ਤੁਹਾਡੇ ਵੱਲੋਂ ਤੁਹਾਡੀ ਸਰਕਾਰ ਵੱਲੋਂ ਕੋਈ ਐਪਰੀਸ਼ੀਏਸ਼ਨ ਕੋਈ ਤਮਗੇ ਨਹੀਂ ਸਾਨੂੰ ਚਾਹੀਦੇ ਸਾਨੂੰ ਚਾਹੀਦਾ ਹੈਗਾ ਜਿਹੜਾ ਕੰਮ ਅਸੀਂ ਜਿਹੜਾ 24 ਲੱਖ ਮਰੀਜ਼ ਅਸੀਂ ਬੀਪੀ ਦਾ 23 ਲੱਖ ਮਰੀਜ਼ ਅਸੀਂ 슈ਗਰ ਦਾ ਚੈੱਕ ਕਰ ਚੁੱਕੇ ਹੈਗੇ ਆ ਜਿਨ੍ਹਾਂ ਨੂੰ ਅਸੀਂ ਤੁਹਾਡੇ ਆਨਲਾਈਨ ਡਿਜੀਟਲ ਇੰਡੀਆ ਮਿਸ਼ਨ ਦੇ ਅਧੀਨ ਪੋਰਟਲਾਂ ਤੇ ਚਾੜ੍ਹ ਚੁੱਕੇ ਹੈਗੇ ਆ ਉਹਨਾਂ ਦਾ ਸਿਹਰਾ ਤੁਸੀਂ ਦੂਜੇ ਆ ਦੂਜੇ ਕੈਡਰਸ ਨੂੰ ਨਾ ਦਵੋ ਸਿਹਰਾ ਸਾਡੇ ਮੱਥੇ ਵੀ ਨਾ ਲਾਓ ਪਰ ਐਟ ਲੀਸਟ ਇਹ ਗੱਲ ਤੇ ਤੁਸੀਂ ਕਹੋ ਨਾ ਕਿ ਕਮਿਊਨਿਟੀ ਹੈਲਥ ਆਫਿਸਰਸ ਕੰਮ ਕਰਦੇ ਪਏ ਨੇ ਗਰਾਉਂਡ ਲੈਵਲ ਤੇ ਵੀ ਆਰ ਵਰਕਿੰਗ ਫॉर ਐਟ ਗਰਾਉਂਡ ਲੈਵਲ ਕਹਿੰਦਾ ਮਤਲਬ ਕਿ ਕਿਤੇ ਨਾ ਕਿਤੇ ਜਿਨ ਕੀ ਮਾਨ ਸਰਕਾਰ ਦੀ ਪਾਲਿਸੀ ਲਈ ਹੈ ਕਿ ਕ੍ਰੈਡਿਟ ਕਿਸੇ ਹੋਰ ਨੂੰ ਦੇਣਾ ਬਿਲਕੁਲ ਸਰ ਬਿਲਕੁਲ ਕ੍ਰੈਡਿਟ ਇਹਨਾਂ ਨੇ ਆਪਣੇ ਆਮ ਆਦਮੀ ਕਲੀਨਿਕਸ ਨੂੰ ਦਿੱਤਾ ਹੈਗਾ ਠੀਕ ਹੈ ਆਮ ਆਦਮੀ ਕਲੀਨਿਕਸ ਨੂੰ ਕ੍ਰੈਡਿਟ ਦਿੱਤਾ ਹੈ ਆ ਜਿਹੜਾ ਕੀ ਐਗਜ਼ਿਸਟੈਂਸ ਚ ਆਈ ਹੈ ਉਦੋਂ ਤੋਂ ਆ ਜਦੋਂ ਤੋਂ ਆਮ ਸਰਕਾਰ ਐਗਜ਼ਿਸਟੈਂਸ ਚ ਆਈ ਹੈਗੀ ਆ ਤੇ ਜਿਹੜਾ ਡੇਟਾ ਇਹਨਾਂ ਦੇ ਕੋਲ ਹੈਗਾ ਉਹ ਪਿਛਲੇ 5 ਤੋਂ 6 ਸਾਲ ਪੁਰਾਣਾ ਡੇਟਾ ਪਿਆ ਹੋਇਆ ਮੇਰਾ ਸਵਾਲ ਹੈ ਇਹਨਾਂ ਨੂੰ ਜਿਹੜੇ ਸੈਂਟਰ ਹੀ ਤੁਸੀਂ ਪਿਛਲੇ 3 ਸਾਲ ਤੋਂ ਖੋਲੇ ਨੇ ਉਹ 50 ਸਾਲਾਂ ਦਾ ਡੇਟਾ ਤੁਹਾਨੂੰ ਕਿੱਦਾਂ ਪ੍ਰੋਵਾਈਡ ਕਰਦੇ ਪਏ ਨੇ ਪਿੱਛੇ ਜੇ ਸਰ ਸੈਂਟਰ ਵੱਲੋਂ ਨਾ ਇਹਨਾਂ ਨੂੰ ਗ੍ਰਾਂਟ ਆਈ ਸੀਗੀ ਪਤਾ ਨਹੀਂ ਕਿੰਨੇ ਕਰੋੜ ਰੁਪਈਆ ਆਇਆ ਹੈਗਾ ਸਟੇਟ ਗਵਰਨਮੈਂਟ ਨੂੰ ਉਹ ਇਹ ਵਿੱਚੋਂ ਉਹ ਜਿਹੜਾ ਪੈਸਾ ਸੈਂਟਰ ਨੇ ਭੇਜਿਆ ਸੀਗਾ ਅਸੀਂ ਆਯੂਸ਼ਮਾਨ ਭਾਰਤ ਦੇ ਅੰਡਰ ਕੰਮ ਕਰਦੇ ਪਏ ਆ ਸਾਡਾ ਜਿੰਨੇ ਵੀ ਫੰਡਿੰਗ ਹੈਗੀ ਹੈ ਸਾਡੀ ਨੈਸ਼ਨਲ ਹੈਲਥ ਮਿਸ਼ਨ ਤੋਂ ਆਉਂਦੀ ਹੈ ਸੈਂਟਰ ਤੋਂ ਆਉਂਦੀ ਹੈ ਉਹ ਜਿਹੜਾ ਪੈਸਾ ਹੈਗਾ ਉਹ ਆਮ ਆਦਮੀ ਕਲੀਨਿਕ ਵਾਸਤੇ ਇਹਨਾਂ ਨੇ ਵਰਤ ਲਿੱਤਾ ਉਹ ਐਚ ਡਬਲਯੂ ਸੀਜ਼ ਤੇ ਅਸੀਂ ਹੈਲਥ ਵੈਲ ਦਾ ਸੈਂਟਰਾਂ ਤੇ ਬੈਠੇ ਹੋਏ ਆ ਆਯੂਸ਼ਮਾਨ ਆਰੋਗ્યਮ ਕੇਂਦਰਾ ਤੇ ਬੈਠੇ ਹੋਏ ਆ ਸਾਡੇ ਸੈਂਟਰਾਂ ਤੇ ਕੋਈ ਪੈਸਾ ਨਹੀਂ ਹੈਗਾ ਲੱਗ ਕਹਿੰਦੇ ਮਤਲਬ ਕਿ ਕਿਤੇ ਨਾ ਕਿਤੇ ਪਬਲਿਕ ਨਾਲ ਧੋਖਾ ਹੋ ਰਿਹਾ ਵਾ ਕਿ ਜਿਹੜਾ ਕਿ ਐਗਜ਼ੈਕਟਲੀ ਸਰ ਸੈਂਟਰ ਸਰਕਾਰ ਦਾ ਫੰਡ ਹੈਗੇ ਗਲਤ ਤਰੀਕੇ ਨਾਲ ਜੁਟੀਲਾਈਜ਼ ਕੀਤਾ ਕੀਤਾ ਜਾਂਦਾ ਪਿਆ ਬਿਲਕੁਲ ਸਰ ਬਿਲਕੁਲ ਤਾਂ ਹੁਣ ਕੋਈ ਸੈਂਟਰ ਸਰਕਾਰ ਨੂੰ ਵੀ ਕੋਈ ਅਪੀਲ ਕਰਨਾ ਚਾਹੂਗਾ ਬਿਲਕੁਲ ਅਸੀਂ ਸੈਂਟਰ ਸਰਕਾਰ ਨੂੰ ਅਸੀਂ ਮੋਦੀ ਜੀ ਨੂੰ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਅਸੀਂ ਤੁਹਾਡੇ ਅਧੀਨ ਅਸੀਂ ਤੁਹਾਡੇ ਪ੍ਰੋਗਰਾਮ ਆਯੂਸ਼ਮਨ ਭਾਰਤ ਦੇ ਅਧੀਨ ਆਮ ਲੋਕਾਂ ਦੀ ਪਿੰਡਾਂ 'ਚ ਸੇਵਾ ਕਰਦੇ ਪਏ ਹੈਗੇ ਆ ਅਸੀਂ ਚਾਹੁੰਦੇ ਆ ਕਿ CHOs ਇੱਕ ਕੈਡਰ ਇਦਾਂ ਦਾ ਹੈਗਾ ਜਿਹਦਾ ਕਿਤਾਬੀ ਤੌਰ ਤੇ ਕੋਈ ਐਗਜ਼ਿਸਟੈਂਸ ਨਹੀਂ ਹੈਗੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਮੋਦੀ ਜੀ ਤੱਕ ਮਾਨ ਸਰਕਾਰ ਤੱਕ ਇਹ ਗੱਲ ਪਹੁੰਚਾਉਣਾ ਚਾਹੁੰਦੇ ਆ ਕਿ ਸਾਡਾ ਕੈਡਰ CHOs ਕਮਿਊਨਿਟੀ ਹੈਲਥ ਆਫਿਸਰਸ ਦਾ ਜਿਹੜਾ ਕੈਡਰ ਹੈਗਾ ਆ ਉਹਦੀ ਜਨਰੇਸ਼ਨ ਕੀਤੀ ਜਾਵੇ ਤੇ ਸਾਨੂੰ ਉਹਦੇ ਅਧੀਨ ਸਾਨੂੰ ਰੈਗੂਲਰ ਕੀਤਾ ਜਾਵੇ ਤਾਂ ਤਾਂ ਮਤਲਬ ਕੀ ਸਰਕਾਰ ਜਿਹੜੀ ਕਿ ਐਡਵਰਟਾਈਜ਼ਮੈਂਟ ਕਰਕੇ ਕਿ 50000 ਬੰਦਾ ਭਰਤੀ ਕਰ ਲਿਆ ਕਿਤੇ ਨ ਕਿਤੇ ਆਮ ਲੋਕਾਂ ਨੂੰ ਵੀ ਬੇਕੂ ਬਣਾਉਂਦੀ ਪਈ ਹੈ ਬਿਲਕੁਲ ਸਰ ਬਿਲਕੁਲ ਕੋਈ ਨਵੀਆਂ ਭਰਤੀਆਂ ਨਹੀਂ ਕੀਤੀਆਂ ਗਈਆਂ ਹੈਗੀਆਂ ਸਾਡੀਆਂ ਰਿਕਰੂਟਮੈਂਟਸ ਪਿਛਲੇ 5 ਤੋਂ 6 ਸਾਲਾਂ ਤੋਂ ਸਾਡੀਆਂ ਹੋ ਚੁੱਕੀਆਂ ਨੇ ਜੋ ਵੀ ਪੈਸਾ ਲੱਗਦਾ ਪਿਆ ਜੋ ਵੀ ਇਨੀਸ਼ੀਏਟਿਵ ਲਿੱਤਾ ਜਾਂਦਾ ਪਿਆ ਸਟੇਟ ਗਵਰਨਮੈਂਟ ਵੱਲੋਂ ਮਾਨ ਸਰਕਾਰ ਵੱਲੋਂ ਉਹ ਸਿਰਫ ਆਮ ਆਦਮੀ ਕਲੀਨਿਕਸ ਵਾਸਤੇ ਲਿੱਤਾ ਜਾਂਦਾ ਪਿਆ ਉਹ ਵੀ ਤੁਹਾਨੂੰ ਪਤਾ ਸਰ ਜਿਹੜੀਆਂ ਪੁਰਾਣੀਆਂ ਬਿਲਡਿੰਗਸ ਹੈਗੀਆਂ ਨੂੰ ਹੈਗੀਆਂ ਨੇ ਉਹਨਾਂ ਨੂੰ ਵਾਈਟ واਸ਼ ਕਰਕੇ ਉੱਥੇ ਇਨਫਰਾਸਟ੍ਰਕਚਰ ਖੜਾ ਕਰਕੇ ਇਹਨਾਂ ਨੇ ਉਹਨਾਂ ਬਿਲਡਿੰਗਸ ਨੂੰ ਹੀ ਆਮ ਆਦਮੀ ਕਲੀਨਿਕਸ ਚ ਬਦਲ ਦਿੱਤਾ ਹੈਗਾ ਤਾਂ ਤਾਂ ਕਹਿੰਦੇ ਮਤਲਬ ਕਿ ਆਮ ਜਿਹੜੇ ਮੁਹੱਲਾ ਕਲੀਨਿਕਸ ਖੜੇ ਕੀਤੇ ਗਏ ਆ ਕਿਤੇ ਨਾ ਕਿਤੇ ਕਹ ਲੋ ਕਿ ਜ਼ਮੀਨੀ ਪੱਧ ਤੇ ਇਹਦੀ ਰਿਪੋਰਟ ਜ਼ੀਰੋ ਆ ਅਸੀਂ ਇਹ ਨਹੀਂ ਕਹਿੰਦੇ ਸਰ ਕਿ ਇਹਦੀ ਰਿਪੋਰਟ ਜ਼ੀਰੋ ਹੈਗੀ ਆ ਪਰ ਅਸੀਂ ਇਹ ਵੀ ਤੁਹਾਨੂੰ ਕਹਨੇ ਹੈਗੇ ਆ ਕਿ ਇਹਦੇ ਵਿੱਚ there is something fishy ਜਿਹੜਾ ਕੰਮ ਸਾਰੇ ਪੰਜਾਬ ਵੱਲੋਂ ਕੀਤਾ ਜਾਂਦਾ ਪਿਆ ਹਰ ਇੱਕ ਪਿੰਡ ਵੱਲੋਂ ਕੀਤਾ ਜਾਂਦਾ ਪਿਆ ਕੀ ਉਹਨਾਂ ਡੇਟਾ ਉਹਨਾਂ ਕੰਮ ਇਹਨਾਂ ਦੇ ਆਮ ਆਦਮੀ ਕਲੀਨਿਕਸ ਵੱਲੋਂ ਕੀਤਾ ਜਾਂਦਾ ਪਿਆ ਇੱਥੇ ਇਹ ਬਹੁਤ ਵੱਡਾ ਸਵਾਲ ਹੈਗਾ ਮਾਨ ਸਰਕਾਰ ਵਾਸਤੇ ਮੁਲਾਜ਼ਮਾਂ ਨੂੰ ਲੈ ਕੇ ਜਿਹੜੇ ਬੱਚੇ ਇੱਕ ਪਾਸੇ ਸਰਕਾਰ ਕਹਿੰਦੀ ਕਿ ਅਸੀਂ ਬਾਹਰੋਂ ਬਾਹਰੋਂ ਬੱਚੇ ਨਾ ਜਾਣ ਬਾਹਰ ਨੂੰ ਕੰਟਰੀਆਂ ਨੂੰ ਨਾ ਜਾਣ ਤੇ ਦੂਜੇ ਪਾਸੇ ਜਿਹੜੇ ਕਿ ਇੱਥੇ ਜਿਹੜੇ ਬੱਚੇ ਭਰਤੀ ਹੋਏ ਪਏ ਉਹਨਾਂ ਦੀ ਤਨਖਾਹਾਂ ਇੰਨੇ ਘੱਟ ਵਾ ਤਾਂ ਲੱਗਦਾ ਕਿ ਕਿਧਰ ਕਿਤੇ ਗੁਜ਼ਾਰਾ ਹੁੰਦਾ ਹੁੰਗਾ ਸਰ ਦੇਖੋ ਜੇ ਆਪਾਂ ਇਹ ਗੱਲ ਕਹੀ ਹੈ ਨਾ ਤਨਖਾਹਾਂ ਦੀ ਗੱਲ ਕਰੀਏ ਤੇ ਸਰਕਾਰਾਂ ਦੀਆਂ ਨਾ ਬੜੇ ਪੁਰਾਣੇ ਟਾਈਮ ਤੋਂ ਇਹ ਪਾਲਿਸੀਆਂ ਹੁੰਦੀਆਂ ਨੇ ਕਿ ਪਹਿਲਾਂ ਤਾਂ ਸਰ ਠੇਕਾ ਪ੍ਰਥਾ ਜਿਹੜੀ ਸਭ ਤੋਂ ਭੈੜੀ ਪ੍ਰਥਾ ਹੈਗੀ ਆ ਉਹ ਐਗਜ਼ਿਸਟੈਂਸ 'ਚ ਆਈ ਪਈ ਆ ਉਹ ਚੱਲਦੀ ਪਈ ਆ ਹੁਣ ਇੱਕ ਮੁਲਾਜ਼ਮ ਜਿਹਦੀ ਤਨਖਾਹ 20 ਤੋਂ 25000 ਹੈਗੀ ਆ ਇੱਥੇ ਸਰ ਮੈਂ ਮਾੜਾ ਜਿਹਾ ਮੈਂਸ਼ਨ ਕਰਨਾ ਚਾਹਨੀ ਆ ਸਾਨੂੰ ਮੋਦੀ ਜੀ ਵੱਲੋਂ ਨਾ ਜਦੋਂ ਇਹ ਐਡਵਰਟਾਈਜ਼ਮੈਂਟ ਹੋਈ ਸੀਗੀ ਸਾਨੂੰ 25000 ਬੇਸਿਕ ਸੈਲਰੀ ਕਹੀ ਗਈ ਸੀ ਮੇਰੇ ਨਾਲ ਦੇ ਸਾਰੇ ਸਾਥੀ ਖੜੇ ਹੋਏ ਨੇ ਕਿਸੇ ਨੂੰ ਪੁੱਛ ਲਓ ਕਿਸ ਨੂੰ ਅੱਜ ਤੱਕ ਮਹੀਨੇ ਦਾ 25000 ਮਿਲਿਆ ਮਿਲਿਆ ਕਿਸੇ ਨੂੰ 25000 ਨਹੀਂ ਸਾਨੂੰ ਪਿਛਲੇ 6 ਸਾਲਾਂ ਤੋਂ ਹਰ ਮਹੀਨੇ ਹਰ ਇੱਕ ਸੀਐਚਓ ਦਾ 5000 ਰੁਪਇਆ ਗਬਨ ਹੁੰਦਾ ਪਿਆ ਦੇ ਆ ਗਲਪਿੰਗ ਹਰਮਨੀ ডিপਾਰਟਮੈਂਟ ਇਜ਼ ਗਲਪਿੰਗ ਹਰਮਨੀ 5000 ఎవਰੀ ਮੰਥ ਵੀ ਆਰ ਗੇਟਿੰਗ ਓਨਲੀ 20000 ਇਨਸਟੈਡ ਆਫ 25000 ਕਿਤੇ ਇਹ ਜਿਹੜਾ 5000 ਰੁਪਏ ਕਿਤੇ ਪਾਰਟੀ ਫੰਡ ਚ ਤੁਹਾਨੂੰ ਚਾਹੁੰਦਾ ਤੁਹਾਡਾ ਸਰ ਕਿਹੜਾ ਪਾਰਟੀ ਫੰਡ ਮੈਂ ਸਮਝ ਨਹੀਂ ਆ ਪਾਰਟੀ ਸਰਕਾਰ ਦੇ ਸਰ ਇਹ ਤਾਂ ਉਹੀ ਜਾਣੇ ਉਹਨਾਂ ਦੀ ਉਹੀ ਜਾਣਨ ਤਾਂ ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ ਸਰ ਅਸੀਂ ਮੰਗ ਕਰਦੇ ਹੈਗੇ ਆ ਕਿ ਸੀਐਚਓਜ਼ ਨੂੰ ਸਰ ਦੇਖੋ ਉਹ ਹੈਲਥ ਵੈਲness ਸੈਂਟਰਸ ਜਿਹੜੇ ਹੈਗੇ ਨੇ ਨਾ ਉਹ ਜ਼ਮੀਨੀ ਤੌਰ ਤੇ ਕੰਮ ਕਰਦੇ ਪਏ ਨੇ ਅਸੀਂ ਯੰਗ ਬਲੱਡ ਹੈਗੇ ਅਸੀਂ ਯੰਗਸਟਰਸ ਹੈਗੇ ਅਸੀਂ ਪਿੰਡਾਂ 'ਚ ਸਾਡੇ ਚ ਇੱਕ ਭਾਵਨਾ ਹੈਗੀ ਹੈ ਕਿ ਅਸੀਂ ਲੋਕਾਂ ਦੇ ਹਿੱਤ ਲਈ ਕੰਮ ਕਰੀਏ ਅਸੀਂ ਉਸ ਚੀਜ਼ ਤੇ ਪੂਰੇ ਖਰੇ ਉਤਰੇ ਹੈਗੇ ਆ